ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਾਂ ਲੈ ਕੇ ਆਏ ਅੱਠ ਤੋਂ ਨੌ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਆਪ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪ ਤਿੰਨ ਟਰੈਕਟਰ ਫਾਰਮ ਟਰੈਕ ਆ ਤੇ ਦੂਜੇ ਅਲੱਗ-ਅਲੱਗ ਆ। ਤੇ 13 ਫੁੱਟਾ ਟਰਾਲਾ ਤੇ 22-24 ਦੇ ਬੈਰਿੰਗ ਆ ਇਹਦੇ, 80 ਪੈਸੇ ਟਾਇਰ ਆ, 3 ਫੁੱਟ 4 ਫੁੱਟ ਬੈੱਡ ਆ ਇਹਦਾ, 5 ਫੁੱਟ ਤੇ ਪੂਰਾ ਵਧੀਆ ਟਰਾਲਾ, 22-24 ਦੇ ਬੈਰਿੰਗ ਆ, ਡਬਲ ਪੰਪ ਆ, ਲਿਫਟ ਵਾਲਾ ਟਰਾਲਾ, ਰੇਤੇ ਵਾਲਾ, ਰੇਤੇ ਤੇ ਚੱਲਿਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰਾਂ 'ਚ ਆ ਤੇ ਪੂਰੇ ਨਰੋਏ ਗਾਡਰ ਆ ਪੂਰੇ, ਤੇ 10 ਇੰਚੀ ਤੇ 10 ਨੜੀ ਹੱਬ 'ਚ ਆ, 22-24 ਦੇ ਬੈਰਿੰਗ ਆ ਤੇ 5 ਫੁੱਟ ਬੈੱਡ ਆ, 2 ਫੁੱਟ ਵਾੜ ਆ, ਡਬਲ ਪੰਪ ਤੇ ਪੂਰਾ ਵਧੀਆ ਟਰਾਲਾ। ਏਰੀਆ ਹੈਗਾ ਅੰਮ੍ਰਿਤਸਰ ਕੋਲੇ, ਸਰਸਾ ਪਿੰਡ ਰਹਿ ਜਾਂਦਾ, ਸਰਸਾ ਪਿੰਡ ਰਹਿ ਜਾਂਦਾ ਅੰਮ੍ਰਿਤਸਰ ਕੋਲੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,65,000 ਰੁਪਈਆ ਊਂ। ਤੇ ਇਹ ਵੀਰ ਨੇ 24 ਫੁੱਟਾ ਟਰਾਲਾ ਲੈਣਾ, ਜਾਂ 22 ਹੋ ਜਾਏ ਜਾਂ 24 ਹੋ ਜਾਏ ਜਾਂ 21 ਹੋ ਜਾਏ, ਤੇ ਕਿਸੇ ਵੱਟੇ ਸੱਟਾ ਕਰਨਾ ਹੋਵੇ ਤੇ ਫਿਰ ਉਹ ਜਿਹਾ ਰੇਟ ਹੋ ਜਾਊਗਾ। ਇਹਨੇ ਬੋਰੀਆਂ ਦੇ ਲਾਉਣਾ, ਇਹਨੇ ਮੰਡੀ 'ਚ ਲਾਉਣਾ ਬੋਰੀਆਂ ਦੇ। 24 ਫੁੱਟਾ ਟਰਾਲਾ ਲੈਣਾ, ਫਿਰ ਉਹ ਜਿਹਾ ਰੇਟ ਹੋ ਜਾਊਗਾ। ਜੇ ਉਹ ਕਿਸੇ ਨੇ ਲੈਣਾ ਹੋਵੇ, 2,65,000 ਰੁਪਈਆ ਲਊਗਾ, ਮੌਕੇ ਤੇ ਮਾਣ ਤਾਣ ਕਰ ਦੂਗਾ। ਰੇਤੇ ਵਾਲਾ ਟਰਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਰਸੇ ਕੋਲੇ ਪਿੰਡ ਰਹਿ ਜਾਂਦਾ ਵੀਰ, ਸਰਸਾ ਪਿੰਡ ਦੱਸਦਾ ਕੋਈ, ਅੰਮ੍ਰਿਤਸਰ ਕੋਲੇ ਸਰਸਾ ਪਿੰਡ ਆ। ਤੇ ਜਾਂ ਗਾਂਹ ਨੰਬਰ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਪੂਰਾ ਹੈਵੀ ਟਰਾਲਾ ਰੇਤੇ ਤੇ ਚੱਲਿਆ ਵਾ। ਇਹ ਰੇਤੇ ਦਾ ਟਰਾਲਾ ਕਰਦੇ ਕੰਮ ਕਰਦਾ ਰਿਹਾ 2 ਸਾਲ ਤੇ 80 ਪੈਸੇ ਟਾਇਰ ਆ। ਤੁਸੀਂ ਟਰਾਲਾ ਵੇਖ ਹੀ ਸਕਦੇ ਆ ਤੇ ਗਾਂਹ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰਾਲਾ, ਜ਼ਿਲ੍ਹਾ ਗੁਰਦਾਸਪੁਰ ਤੇ 12 6.5 ਦੀ ਟਰਾਲੀ ਆ, ਤੂੜੀ ਵਾਲਾ ਜਾਲ ਲੱਗਿਆ ਵਾ ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਅੱਠ ਨੜੀ ਹੱਬ ਆ, 8 ਇੰਚੀ ਗਾਡਰਾਂ 'ਚ ਆ ਤੇ ਲੈਫਟ ਵਾਲੀ ਟਰਾਲੀ, ਪੰਪ ਲੱਗਿਆ ਸਿੰਗਲ ਪੰਪ 'ਚ ਆ। ਤੇ ਭਲਾਂ ਦੀ ਜਾਲ ਲਾ ਕੇ ਘਰੇ ਵੀ ਕੰਮ ਲੈ ਸਕਦੇ ਆ। ਪੂਰੀ ਹੈਵੀ ਟਰਾਲੀ ਬਣੀ ਵੀ ਆ, ਗਾਡਰ ਪੂਰੇ ਨਰੋਏ ਆ, ਬਿਲਕੁਲ ਨਵਾਂ ਪੰਪ ਲੱਗਿਆ, ਨਵੀਂ ਟਰਾਲੀ ਆ, ਥੋੜ੍ਹੀ ਜਿਹੀ ਧੋਣ ਧੋਣ ਵਾਲੀ ਆ ਤੇ ਪੂਰੀ ਵਧੀਆ ਟਰਾਲੀ ਆ ਤੇ ਟਾਇਰ ਚੰਗੇ ਆ ਕਣਕ ਝੋਨੇ ਵਾਲੇ ਤੇ ਪੂਰੇ ਕੰਮ ਦੇਣ ਵਾਲੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਪੂਰੀ ਹੈਵੀ ਟਰਾਲੀ ਬਣੀ ਵੀ ਆ, ਘਰੇ ਵੀ ਕੰਮ ਲੈ ਸਕਦੇ ਆ। ਤੇ ਰੇਟ ਹੈਗਾ ਇਹਦਾ 1 ਲੱਖ ਤੇ 55,000। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਫੇਸਬੁੱਕ ਦਾ ਤੇ YouTube ਦਾ, AULAKH VLOG ਆਪਣੀ ਫੇਸਬੁੱਕ ਦਾ ਨਾਂ ਤੇ ਔਲਖ ਹੀ ਚੈਨਲ ਦਾ ਨਾਂ, ਤੇ ਉਹ 5000 ਰੁਪਈਆ ਲੈਸ ਕਰ ਦਊਗਾ 1,55,000 ਚੋਂ, ਹੋਰ ਵੀ ਤੁਹਾਡਾ ਮਾਣ ਤਾਣ ਕਰ ਦਊਗਾ। ਤੇ ਟਰਾਲੀ ਪੂਰੀ ਵਧੀਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਸਾਰੀ ਜਾਣਕਾਰੀ ਫੋਨ ਲਾ ਕੇ ਲਓ। 90 ਮਾਡਲ ਫੋਰਡ ਆ, ਇੰਜਣ ਗੇਅਰ ਦਾ ਓਕੇ ਆ, ਨੀਰਾ ਫੋਰਡ ਆ ਜਮਾਂ, ਲਿਫਟ ਦਾ ਗੇਅਰ ਦਾ ਓਕੇ ਆ ਜਮਾਂ, ਵਾਹ ਕੇ ਲੈ ਸਕਦੇ ਆ। ਛਤਰੀ ਲੱਗੀ ਵੀ ਆ, ਰਿੰਬਾਂ ਨੂੰ ਪੇਂਟ ਮਾਰਿਆ ਵਾ, ਮਰਗਾੜਾਂ ਨੂੰ ਵੀ ਪੇਂਟ ਵੱਜਿਆ ਵਾ ਤੇ ਰਿੰਬਾਂ ਨੂੰ ਵੀ ਪੇਂਟ ਵੱਜਿਆ ਵਾ ਤੇ ਟਰੈਕਟਰ ਹੋਰ ਵਧੀਆ ਜਮਾਂ, ਇੰਜਣ ਗੇਅਰ ਲਿਫਟ ਦਾ ਓਕੇ ਆ। ਉਹ ਸਾਰਾ ਟਰੈਕਟਰ ਹਿੱਸੇ ਨੂੰ ਮੂਹਰਲੇ ਹਿੱਸਾ ਤੇ ਸਪੈਡਲਾਂ ਸਪੈਡਲਾਂ ਨੂੰ ਸਾਰਾ ਟਰੈਕਟਰ ਨੀਰਾ ਆ। ਬੈਟਰੀ ਸ਼ੈਟਰੀ ਵਧੀਆ ਰੱਖੀ ਵੀ ਆ, ਸੈਲਫ ਸਟਾਰਟ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। 90 ਮਾਡਲ ਆ, ਰੇਟ ਦੱਸਿਆ ਨਹੀਂ ਆ ਤੇ ਪੇਂਟ ਮਾਰੀ ਜਾਂਦੇ ਆ, ਪੇਂਟ ਮਾਰੀ ਜਾਂਦੇ, ਫੋਟੋ ਨਾਲ ਲਾਤੀ ਤੁਹਾਨੂੰ ਤੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਬੈਂਪਰ ਸ਼ੈਂਪਰ ਕਿਹੜਾ ਏਜੰਸੀ 'ਚ ਆਉਂਦਾ ਉਹੀ ਲੱਗਿਆ ਵਾ ਤੇ ਪੂਰਾ ਵਧੀਆ ਟਰੈਕਟਰ ਆ ਤੇ ਇਸ ਬੈਂਪਰ 'ਚ ਹੀ ਸੋਹਣਾ ਲੱਗਦਾ ਟਰੈਕਟਰ। ਫੋਰਡ 3600 ਵੱਡੇ ਦੂਜੇ ਘੋੜਾ ਬੈਂਪਰ 'ਚ ਤਾਂ ਇਹਦੀ ਜਾਲੀ ਰੁਕ ਜਾਂਦੀ ਆ ਸਾਣੀ ਕਰ। ਫਾਰਮ ਟਰੈਕ 60 99 ਮਾਡਲ ਆ, ਮਗਰ ਮੂਹਰਲੇ ਟਾਇਰ 50 60 ਪੈਸੇ, ਮਗਰਲੇ ਟਾਇਰ ਵੀ 60 65 ਪੈਸੇ ਆ। ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਆ ਨੁਕਸ ਨਹੀਂ। ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ 1999 ਮਾਡਲ ਆ, 50 ਕੁ ਪੈਸੇ, 35 40 ਪੈਸੇ ਟਾਇਰ ਮਗਰਲੇ ਆ, ਮੂਹਰਲੇ ਟਾਇਰ 50 ਪੈਸੇ ਆ। ਮਰਗਾੜ ਸ਼ਕਾੜ ਕਿਤੋਂ ਗਲੇ ਨਹੀਂ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ। 1999 ਮਾਡਲ ਕੋਕਾ ਪੀ ਟਰੈਕਟਰ। ਰੇਟ ਦੀ ਗੱਲ ਕਰੀਏ, ਰੇਟ ਹੈਗਾ 1,35,000 ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। ਕੋਕਾ ਪੀ ਟਰੈਕਟਰ ਆ। 265 DI ਆ, ਇੰਜਣ ਗੇਅਰ ਲਿਫਟ ਦਾ ਓਕੇ ਆ, 2008 ਮਾਡਲ ਆ, ਬਿਲਕੁਲ ਨਵੇਂ ਵਰਗਾ ਟਰੈਕਟਰ ਪਿਆ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ, ਬੈਟਰੀ ਸ਼ੈਟਰੀ ਇੰਜਣ ਗੇਅਰ ਦਾ 80 90 ਪੈਸੇ ਟਾਇਰ ਆ ਮਗਰਲੇ ਮੂਹਰਲੇ ਤੇ ਕੋਕਾ ਵੀ ਟਰੈਕਟਰ ਆ। 265 2008 ਮਾਡਲ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2.5 ਲੱਖ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 2.5 ਲੱਖ ਰੁਪਈਆ ਰੇਟ ਮੰਗਦਾ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 2008 ਮਾਡਲ, 80 ਪੈਸੇ ਟਾਇਰ ਆ, 265 ਹੁੱਕ ਵੱਡੀ ਲੱਗੀ ਵੀ ਆ, ਇੰਜਣ ਗੇਅਰ ਲਿਫਟ ਦਾ ਓਕੇ, ਪੰਜਾਬ ਨੰਬਰ, ਟਾਵਰ ਫੱਟੀ ਡੰਡਾ ਨਾਲ ਕੋਕਾ ਵੀ ਟਰੈਕਟਰ ਆ। ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ।
ਤੇ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ। 265, ਤੇਲ ਤਾਂ ਸੁੰਘਦੇ ਹੀ ਆ ਮੇਰੇ ਸਾਲੇ ਇਹ ਟਰੈਕਟਰ। ਬਹੁਤ ਵਧੀਆ ਟਰੈਕਟਰ ਆ ਤੇ ਬੰਪਰ ਸ਼ੈਂਪਰ ਪੂਰਾ ਟੌਰੀ ਟਰੈਕਟਰ ਆ ਪੂਰਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨੇ। ਤੇ ਸਾਰਾ ਟਰੈਕਟਰ ਦਾ ਰੰਗ ਵੇਖ ਲਓ, ਜਮਾਂ ਨਵੇਂ ਵਰਗਾ ਪਿਆ, ਕਿਵੇਂ ਅੱਜ ਹੀ ਏਜੰਸੀ ਚੋਂ ਕਢਾ ਕੇ ਲਿਆਂਦਾ। 735 ਟਰੈਕਟਰ ਆ, 855 ਦੇ ਪੈਕਟਮ ਸਲੀਪਾਂ ਪਾਈਆਂ ਹੋਈਆਂ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਵਧੀਆ ਟਰੈਕਟਰ ਆ ਤੇ ਕੋਕਾ ਪੀਸ। ਮੂਹਰਲੇ ਟਾਇਰ ਹੈਗੇ 40 45 ਪੈਸੇ, ਵਾਹਵਾ ਪਏ 50 ਕੁ ਪੈਸੇ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। 1995 ਮਾਡਲ ਆ। ਮਗਰਲੇ ਟਾਇਰ ਹੈਗੇ 80 90 ਪੈਸੇ, 90 ਪੈਸੇ ਦੇ ਨੇੜੇ ਟਾਇਰ ਆ, 12 ਦੇ ਟਾਇਰਾਂ 'ਚ ਆ। ਤੇ 855 ਵਾਲੇ ਪੈਕਟ ਪਏ ਆ। ਇੰਜਣ ਗੇਅਰ ਲਿਫਟ ਦਾ ਓਕੇ ਟਰੈਕਟਰ ਤੇ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀਆਂ, ਸਾਰੀ ਜਾਣਕਾਰੀ ਲਾ ਕੇ ਫੋਨ ਲਾ ਕੇ ਲੈ ਸਕਦੇ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 1995 ਮਾਡਲ ਆ, 90 ਦੇ 5, ਇੰਜਣ ਗੇਅਰ ਲਿਫਟ ਦਾ ਓਕੇ ਆ। 735 ਟਰੈਕਟਰ ਆ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ। ਮਰਗਾੜ ਸ਼ਕਾੜ ਕਿਤੋਂ ਚੰਗੇ ਪਏ ਆ, ਕਿਤੇ ਐਂ ਨਹੀਂ ਹਿਲਦੇ ਕੌਣ ਕਿਸੇ ਨੂੰ, ਸਾਫ ਪਏ ਆ, ਮਾੜੇ ਮੋਟੇ ਗਲੇ ਵੀ ਆ। ਪੰਪ ਨਵਾਂ ਹੋਇਆ ਵਾ ਟਰੈਕਟਰ ਦਾ, ਵੇਖ ਸਕਦੇ ਆ। ਮੋਹਰਾਂ ਸ਼ੋਹਰਾਂ ਵਧੀਆ ਲੱਗੀਆਂ ਟਰੈਕਟਰ ਦਾ, ਜਮਾਂ ਟਰੈਕਟਰ ਨੀਰਾ ਹੀ ਆ। ਸਾਰੀ ਜਾਣਕਾਰੀ ਫੋਨ ਕਰਦੇ, ਰੇਟ ਦੱਸਿਆ ਨਹੀਂ ਇਹਦਾ। ਫਾਰਮ ਟਰੈਕ 60, 2008 ਮਾਡਲ ਆ, ਚੰਗੇ ਟਾਇਰ, 80 90 ਪੈਸੇ, ਇੰਜਣ ਗੇਅਰ ਲਿਫਟ ਦਾ ਓਕੇ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਰੰਗ ਤੁਸੀਂ ਵੇਖ ਹੀ ਸਕਦੇ ਆ, ਬਹੁਤ ਵਧੀਆ ਪਿਆ ਤੇ ਮਰਗਾੜ ਸ਼ਕਾੜ ਜਮਾਂ ਨਵੇਂ ਲੱਗੇ ਹੋਏ ਆ। ਇੰਜਣ ਗੇਅਰ ਲਿਫਟ ਦਾ ਨਵਾਂ ਟਰੈਕਟਰ, ਕੰਮ ਹੋਇਆ ਵਾ ਸਾਰਾ ਤੇ ਡਾਵਰ ਨਾਲ ਹੈਗੀ, ਡੰਡੇ ਦਾ ਪਤਾ ਨਹੀਂ, ਉਹ ਤੁਸੀਂ ਫੋਨ ਲਾ ਕੇ ਪੁੱਛ ਲਿਓ। 2008 ਮਾਡਲ ਆ, 80 90 ਪੈਸੇ ਟਾਇਰ ਆ। ਰੰਗ ਮੈਨੂੰ ਮੇਰਾ ਹੋਇਆ ਲੱਗਦਾ ਟਰੈਕਟਰ ਨੂੰ, ਗਾਂਹ ਤੁਸੀਂ ਨਿਰਖ ਵਪਾਰੀਆਂ ਨੂੰ ਪਤਾ ਹੀ ਹੁੰਦਾ। ਤੇ ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਤੇ ਪੇਂਟ ਨਵਾਂ ਹੋਇਆ ਵਾ ਟਰੈਕਟਰ ਨੂੰ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 2,55,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,55,000 ਰੁਪਈਆ ਰੇਟ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ। ਸੋਨਾਲੀਕਾ 60, 2015 ਮਾਡਲ ਆ, 80 90 ਪੈਸੇ ਟਾਇਰ ਆ, ਏਰੀਆ ਫਿਰੋਜ਼ਪੁਰ, ਹੁਸ਼ਿਆਰਪੁਰ, ਹਾਂ ਫਿਰੋਜ਼ਪੁਰ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, 80 ਤੋਂ 90 ਪੈਸੇ ਟਾਇਰ ਆ, ਕੋਕਾ ਪੀਸ ਟਰੈਕਟਰ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਛਤਰੀ ਨਵੀਂ ਲੱਗੀ ਆ ਤੇ ਸਾਈਡ ਗੇਅਰ ਆ ਤੇ ਸਾਰਾ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰਾ ਆ ਤੇ ਡਿਸਟਰੀਬਿਊਟਰ ਲੱਗਿਆ ਵਾ, ਸਾਈਡ ਗੇਅਰ ਆ ਤੇ ਡਾਵਰ ਨਾਲ ਹੈਗੀ। ਡੰਡੇ ਦਾ ਪਤਾ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਲਿਓ। ਟਾਪ ਲਿੰਕ ਕਹਿੰਦੇ ਕਿਹਨੂੰ। ਤੇ ਵੇਖ ਲਓ, ਜਮਾਂ ਸੀਸੇ ਵਾਂਗੂ ਟਰੈਕਟਰ ਚਲਕਦਾ। ਤੇ ਸਾਰੀ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 4,60,000 ਰੁਪਈਆ। 60 ਹਾਰਸ ਪਾਵਰ ਆ, RS tractor ਆ। ਤੇ ਆਹ ਮੀਟਰ ਦੀ ਫੋਟੋ ਆ ਕਿ ਘਿਆਰ ਕੇ ਪੜ੍ਹ ਸਕਦੇ ਕਿੰਨੇ ਘੰਟੇ ਚੱਲਿਆ ਵਾ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਵਧੀਆ ਟਰੈਕਟਰ ਆ। Video like, share, comment, channel follow ਕਰ ਦਿਓ। 4,60,000 ਰੁਪਈਆ ਮੰਗਦੇ, 5000 ਰੁਪਈਆ ਲੈਸ ਕਰ ਦੇਣਗੇ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਸ਼ੇਅਰ ਕਰ।